ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਭੈਣ ਭਰਾ ਵਧੀਆ ਠੀਕ ਠਾਕ ਹੋਵੋਗੇ? ਅਸੀਂ ਵੀ ਵਧੀਆ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।
ਮੈਂ ਕੱਟੀ ਜਾਂਦੀ ਹਾਂ ਸੂਟ। ਇਹ ਦਿੱਤਾ ਸੀ ਮੇਰੀ ਭਾਬੀ ਨੇ ਲੱਕੜੀ ਤੇ। ਮੈਂ ਬਣਾਉਣੀ ਹੁੰਦੀ ਹਾਂ ਬਹੁਤ ਜ਼ਿਆਦਾ ਸਿੰਪਲ ਸਲਵਾਰ, ਬਹੁਤ ਹੌਲੀ, ਭਾਰੀ ਨਹੀਂ ਰੱਖਦੀ। ਲਿਆ ਦਿਓ ਇੰਚੀ ਟੇਪ ਨੂੰ।
ਅਰੇ ਮੇਰਾ ਮੇਚਾ ਵੀ ਹੋ ਗਿਆ ਕੰਪਲੀਟ।
ਹੂੰ
ਮੈਂ ਬਣਾ ਲਿਆ ਵਾ, ਕਿਉਂਕਿ ਲਾਸਟ ਤੱਕ ਮੈਂ ਸਲਵਾਰ ਦੀ ਮੇਰੀ 1 ਇੰਚ ਵੱਡੀ ਰੱਖ ਦਿੱਤੀ।
ਹੂੰ ਹੂੰ ਸੂਟ ਨਹੀਂ।
ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ ਸਾਰੇ ਭੈਣ ਭਰਾਵਾਂ ਨੂੰ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਠੀਕ ਠਾਕ ਹੋ ਜੀ? ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇਵੇ। ਆਹ ਦੇਖੋ ਜੀ, ਕਰਮਜੀਤ ਕੱਟੀ ਜਾ ਰਹੀ ਹੈ ਲੀੜੇ ਤੇ ਅੱਜ ਮੌਸਮ ਵੀ ਜ਼ਿਆਦਾ ਬਹੁਤ ਖਰਾਬ ਹੋਇਆ ਪਿਆ, ਪਤਾ ਨਹੀਂ ਮੀਂਹ ਆਊਗਾ ਕਿ ਨਹੀਂ। ਆਂਦੇ ਆ ਮੀਂਹ ਤਾਂ ਆਉਣਾ, ਤੇ ਗਰਮੀ ਬਹੁਤ ਜ਼ਿਆਦਾ ਹੋ ਗਈ ਹੁਣ, ਜਮਾਂ ਗੁੰਮ ਹੋਇਆ ਪਿਆ।
ਵਧੀਆ ਨਹੀਂ ਆ।
ਕੌਣ ਨਹੀਂ ਆਂਦਾ ਵੀ ਮੀਂਹ ਨਾ ਆਵੇ।
ਹੂੰ।
ਤੁਹਾਡੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ, YouTube family ਦਾ ਵੀ ਧੰਨਵਾਦ ਵੀ ਤੁਸੀਂ ਜਿਨ੍ਹਾਂ ਨੇ ਸਾਡੇ ਸਿਰ 'ਤੇ ਹੱਥ ਰੱਖਿਆ, ਸਾਨੂੰ ਇੱਥੋਂ ਤੱਕ ਪਹੁੰਚਾਇਆ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਾਹਰ ਬੈਠੀਆਂ ਮੇਰੀਆਂ ਭੈਣਾਂ ਦਾ ਵੀ ਬਹੁਤ ਬਹੁਤ ਧੰਨਵਾਦ, ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਸਾਨੂੰ ਤੁਸੀਂ ਇੱਥੋਂ ਤੱਕ ਭੈਣ ਭਰਾਵਾਂ ਦੇ ਸਹਿਯੋਗ ਨਾਲ ਪਹੁੰਚਾਇਆ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਇਸੇ ਤਰ੍ਹਾਂ ਹੀ ਜੀ ਸਾਡੇ ਬਲੌਗ ਨਾਲ ਜੁੜੇ ਰਹੋ, ਇਦੋਂ ਥੋੜ੍ਹਾ ਥੋੜ੍ਹਾ ਹੋਰ ਕਿਰਪਾ ਜ਼ਰੂਰ ਕਰੋ, ਤੁਹਾਡੇ ਸਪੋਰਟ ਦੀ ਲੋੜ ਹੈ। ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਤੁਸੀਂ ਇੱਥੋਂ ਤੱਕ ਸਾਨੂੰ ਪਹੁੰਚਾਇਆ।
ਤੇ ਹੁਣ ਕਰਮਜੀਤ ਪਤਾ ਨਹੀਂ ਕਿੰਨੇ ਵਜੇ ਉੱਠੂਗੀ। ਤੇ ਅੱਜ ਆਂਦੇ ਮੀਂਹ ਆਏ ਤੇ ਰੋਟੀਆਂ ਲਾਉਣੀਆਂ ਆਂਦੇ, ਪਤਾ ਨਹੀਂ 12 ਵਜੇ ਮੀਂਹ ਨੇ ਆਉਣਾ, ਪਤਾ ਨਹੀਂ 3 ਵਜੇ ਆਉਣਾ, ਇਹ ਪਤਾ ਨਹੀਂ।
ਦੇਖੋ, ਮੀਂਹ ਤਾਂ ਆਉਂਦਾ ਹੀ ਨਹੀਂ ਹੈਗਾ, ਵਧੀਆ ਮੀਂਹ ਆ ਜੇ।
ਆਵਾਜ਼ ਹੀ ਨਹੀਂ ਆਉਣੀ, ਉਹ ਤਾਂ ਬਹੁਤ ਦੂਰ ਆ। ਆਵਾਜ਼ ਹੀ ਨਹੀਂ ਇਹਦੀ ਤਾਂ ਮੰਮੀ ਫਿਰ ਮੈਨੂੰ ਸ਼ੱਕ ਆ ਵੀ ਕਮੀਜ਼ ਤਾਂ ਗਿਆ ਕੱਟਿਆ।
ਮੀਂਹ ਤਾਂ ਕੱਟਿਆ ਗਿਆ, ਸਲਵਾਰ ਰਹਿੰਦੀ ਸੀ, ਉਹ ਵੀ ਕੱਟੀ ਗਈ।
ਹੋ ਗਿਆ ਕੰਮ ਮੁਕੰਮਲ।
ਹਾਂ,
ਕੱਲ ਨੂੰ ਵੇਖੋ ਜੀ ਪੈਂਦਾ ਮਸ਼ੀਨ ਦਾ ਖੜਵਾੜ। ਆਂਦੇ ਆਂਦੇ ਸ਼ਾਮ ਤੱਕ ਸਿਉਣਾ ਹੈ, ਭਾਵੇਂ ਕੁਛ ਹੋ ਜੇ।
ਪਾਪਾ, ਮੇਰਾ ਸੂਟ।
ਕਿਹਦਾ?
ਮੇਰਾ।
ਤੇਰਾ ਤੂੰ ਸੂਟਾਂ ਤੋਂ ਕੀ ਕਰਾਉਣਾ, ਤੇਰੇ ਕੋਲ ਹੈਗੇ ਤਾਂ ਹੈ ਹੀ ਨਹੀਂ।
ਆ ਇੰਨਾ ਸੂਟ ਆ, ਮੈਂ ਕਿਹਾ ਇੱਕੋ ਜਿਹੇ ਸਿਲਾਉਂਗੀ, ਇਹਦੇ ਵਿੱਚ ਵੱਧ ਜਾਣਾ ਹੈ ਮੰਮਾ।
ਵੱਧ ਜਾਣਾ। ਹੋਰ ਮੈਂ ਤਾਂ ਥੋੜਾ ਜਿਹਾ ਕੱਪੜਾ ਲੈਣਾ ਹੁੰਦਾ। ਛੋਟੀ ਜਿਹੀ ਸਲਵਾਰ।
ਇਹਦੀ ਭਾਬੀ ਨੇ ਇਹਨੂੰ ਦਿੱਤਾ, ਤੇਰੀ ਮਾਮੀ ਨੇ ਹੁਣ ਇਹਦੇ ਚੋਂ ਸੂਟ ਦਵਾਉਣਾ ਤੈਨੂੰ।
ਦੋਵਾਂ ਦੇ ਬਣ ਜਾਣੇ ਆਪਣੇ।
ਦੋਵਾਂ ਦੇ ਤੁਹਾਡੇ ਬਣ ਜਾਣੇ। ਨਹੀਂ ਫਿਰ ਧਰਨਾ ਲਾ ਲਿਓ, ਉਹਨੂੰ ਕਹੇ ਜੀ ਸਾਡਾ ਰੌਲਾ ਪੈ ਗਿਆ, ਨਿਬੇੜੋ। ਤੇ ਕੱਲ ਨੂੰ 10 ਵਜੇ ਨੂੰ ਯਾਨੀ ਕਿ ਕੰਮ ਨਿਬੇੜ ਕੇ ਕੱਲ ਨੂੰ ਜਾਂ ਹੋ ਸਕਦਾ ਸੂਟ ਤਿਆਰ ਹੋ ਜਾਵੇ।
ਪਰ ਨਹੀਂ,
ਅੱਜ ਤਾਂ ਬਾਹਲੇ ਚੱਕਰਾਂ 'ਚ ਪੈਣੇ ਕਰਕੇ ਸਾਥੋਂ ਅੱਜ ਕੰਮ ਕੋਈ ਨਹੀਂ ਹੋਇਆ।
ਅੱਜ ਸਾਡੇ ਨਾਲ ਫਰਾਡ ਹੁੰਦਾ ਹੁੰਦਾ ਬਚ ਗਿਆ।
ਹਾਂ,
ਫਰਾਡ ਵੀ ਵੱਡਾ ਹੀ ਹੋ ਜਾਣਾ ਸੀ।
ਫਰਾਡ ਨੂੰ ਫਰਾਡ ਗਾਂਹ ਕਰਤਾ ਸੀ। ਬਾਕੀ ਜੀ ਐਂ ਘਬਰਾਉਣ ਦੀ ਲੋੜ ਨਹੀਂ, ਹੌਲੀ ਹੌਲੀ ਨਾ ਆਪਦੇ ਦਿਮਾਗ ਨਾਲ ਜਾਂਚ ਕਰੀਦੀ ਆ ਬਈ ਕਈ ਨੱਕੇ ਪਾਣੀ ਜੇ ਛੱਡਿਆ ਉਹਨੇ। ਮੈਂ ਜੀ ਪਾਤਾ, ਪਹਿਲਾਂ ਗੱਡੀ 'ਤੇ ਵੀਡੀਓ ਕਾਲ ਕੀਤੀ, ਫਿਰ ਉਹ ਆਂਹਦਾ ਮੈਂ ਤੁਹਾਡੇ ਖਾਤੇ ਦੇ ਵਿੱਚ ਇੰਨਾ ਕਰਤਾ, ਪਰ ਤੁਹਾਨੂੰ ਇੱਕ ਕੰਮ ਕਰਨਾ ਪਊਗਾ, ਤੁਹਾਨੂੰ ਬੈਂਕ ਦਾ ਮੈਸੇਜ ਆਊਗਾ, ਗੱਲਬਾਤ ਕਰਨਗੇ ਤੁਹਾਡੇ ਨਾਲ, ਉਸ ਬੈਂਕ 'ਚ ਤੁਹਾਡੇ ਪੇਮੈਂਟ ਹੋ ਜਾਵੇਗੀ। ਫਿਰ ਉੱਧਰੋਂ ਤੁਸੀਂ 6000 ਰੁਪਈਆ ਪਾ ਦਿਓ ਉਹਦੇ 'ਚ ਸਟਾਕ ਜਿਹੜਾ ਕੱਟਦੇ ਆ, ਅਤੇ ਤੁਹਾਨੂੰ 1.5 ਲੱਖ ਰੁਪਈਆ ਤੁਹਾਡੇ ਖਾਤੇ ਟ੍ਰਾਂਸਫਰ ਕੀਤੇ ਜਾਣਗੇ।
ਜਿਹੜਾ ਟੈਕਸ ਤਾਂ ਬੈਂਕ ਵਾਲੇ ਕੱਟਦੇ ਹੁੰਦੇ ਆ, ਕੋਈ ਰਾਹ 'ਚ ਤਾਂ ਐ ਕੋਈ ਕੱਟਦਾ ਹੀ ਨਹੀਂ।
ਮੈਂ ਕਿਹਾ ਵੀ ਸੋਚਿਆ ਵੀ ਇਹ ਗੱਲ ਮੇਰੇ ਨਾਲ ਭਾਉਂਦੀ ਜੀ ਨਹੀਂ ਗੀ।
ਇਹਦੇ ਜਦੋਂ ਨਾ ਪੈਸੇ ਆ ਜਾਂਦੇ ਆ, ਉਦੋਂ ਬੈਂਕ ਵਾਲੇ ਕੱਟਦੇ ਹੁੰਦੇ ਆ।
ਫਿਰ ਫਿਰ ਉਹਨਾਂ ਨੇ ਕਾਲ 'ਤੇ ਕਾਲ, ਇੱਕ ਕਾਲ ਉੱਧਰੋਂ ਕੱਟੇ, ਇੱਕ ਉੱਧਰੋਂ ਕੱਟੇ। ਜਦੋਂ ਤੀਜੀ ਕਾਲ 'ਤੇ ਉਹ ਗੱਲ ਕੀਤੀ, ਉਸ ਬੰਦਾ ਪਹਿਲਾਂ ਪਿਓਰ ਪੰਜਾਬੀ, ਫਿਰ ਉਹ ਵਿੱਚੋਂ ਹਿੰਦੀ ਬੋਲਣ ਲੱਗ ਗਿਆ ਵਿੱਚੋਂ ਵਿੱਚੋਂ। ਫਿਰ ਮੈਂ ਕਿਹਾ ਵੀ ਠੀਕ ਹੈ। ਫਿਰ ਮੈਂ ਕਿਹਾ ਜੀ ਮੈਨੂੰ 4 ਵਜੇ ਦਾ ਸਮਾਂ ਦੇ ਦਿਓ, ਮੈਂ ਪੁੱਛ ਲੂੰਗਾ। ਆਂਹਦੇ ਠੀਕ ਹੈ, 4 ਵਜੇ ਦਾ ਸਮਾਂ ਸੀ। ਉਹ ਤੋਂ ਬਾਅਦ 'ਚ ਮੈਨੂੰ ਫੋਨ ਹੀ ਨਹੀਂ ਆਇਆ। ਸੋ ਵੀਰੋ ਬਚ ਕੇ ਰਿਹਾ ਕਰੋ, ਫੋਨ ਸੁਣੋ, ਸੁਣਨ ਦੀ ਕੋਈ ਚੱਕਰ ਨਹੀਂ, ਠੀਕ ਹੈ ਕਿ ਨਾ? ਜੇ ਕਹਿੰਦਾ ਖਾਤਾ ਨਾ ਭੇਜੋ, ਕੋਈ ਪ੍ਰੂਫ ਨਾ ਭੇਜੋ। ਜੇਕਰ ਉਹ ਤੁਹਾਨੂੰ ਕਹਿੰਦਾ ਮੈਂ ਤੁਹਾਡੇ ਗੂਗਲ ਪੇ ਕਰ ਦੇਣਾ, ਤੁਹਾਨੂੰ ਗੂਗਲ ਪੇ ਨਾ, ਕੁਛ ਨਹੀਂ, ਠੀਕ ਹੈ ਜੀ। ਇਉਂ ਆ ਵੀ ਜਿਹੜੇ ਕੋਲੇ ਉਹ ਵੀ ਨਾ ਕੁਹਾ ਲਿਓ। ਸੋ ਬਚ ਕੇ ਸਾਡੇ ਨਾਲ ਤਾਂ ਹੁੰਦਾ ਹੁੰਦਾ ਕੰਮ ਬਚ ਗਿਆ ਕੁਛ। ਮੈਂ ਆਪਦੇ ਤਾਏ ਦੇ ਮੁੰਡੇ ਨੂੰ ਆਵਾਜ਼ ਮਾਰ ਲਈ ਅਤੇ ਉਹ ਮੈਂ ਉਹਦੇ ਆ ਖੜ੍ਹੇ ਖੜ੍ਹੇ ਫੋਨ ਆ ਗਿਆ, ਤੁਸੀਂ ਇੱਦਾਂ ਕਰੋ ਜੀ, 6000 ਰੁਪਈਆ ਪਵਾਓ ਜੀ, ਐਂ ਕਰੋ।
ਜਿਹੜਾ ਪੜ੍ਹਿਆ ਲਿਖਿਆ ਬੰਦਾ ਆਵਾਜ਼ ਵੇਖ ਕੇ ਹੀ ਪਤਾ ਲੱਗ ਜਾਂਦਾ।
ਉਹ ਜਿਹੜਾ ਪੜ੍ਹਿਆ ਲਿਖਿਆ ਬੰਦੇ ਦਾ ਪਤਾ ਲੱਗ ਜਾਂਦਾ, ਬਾਕੀ ਪੰਚਾਇਤ ਮੈਂਬਰ ਹੈ, ਇਹਨਾਂ ਨੂੰ ਤਾਂ ਵੱਧ ਪਤਾ ਹੁੰਦਾ। ਉਹ ਆਂਹਦਾ ਵੀ ਕਾਕਾ ਫਰੋਡ ਆ ਇਹ, ਮੈਨੂੰ ਉਹਨੇ ਐਂ ਕਹਿ ਤਾ। ਮੈਂ ਕਿਹਾ, ਮੈਂ ਆਪਦੇ ਚਾਚਾ ਸੋਚਿਆ, ਮੈਂ ਕਿਹਾ ਯਾਰ ਖਬਰਾਂ ਆਏ ਹੋਣਗੇ ਜਾਣ ਕੇ ਕਹਿੰਦਾ। ਉਹ ਆਂਹਦਾ ਐਵੇਂ ਨਾ ਪ੍ਰੂਫ ਭੇਜ ਬੈਠੀ, ਡੱਕਾ ਨਹੀਂ ਰਹਿਣਾ ਤੇਰੇ ਲਈ। ਮੈਂ ਕਿਹਾ ਅੱਛਾ। 4 ਵਜੇ ਦਾ ਸਮਾਂ ਲੈ ਲਿਆ, 4 ਵਜੇ ਤੋਂ ਬਾਅਦ ਮੈਨੂੰ ਨਾ ਕੋਈ ਫੋਨ ਆਇਆ, ਨਾ ਕਿਸੇ ਨੇ ਮੈਨੂੰ ਲਾਇਆ। ਠੀਕ ਹੈ ਜੀ। ਜਿਨ੍ਹਾਂ ਨੇ ਕਰਨੀ ਕਿਰਪਾ ਉਹ ਸਿੱਧਾ ਹੀ ਕਰਦੇ ਆ।
ਹੂੰ।
ਇੰਨਾ ਕੁ ਤਾਂ ਸਾਨੂੰ ਵੀ ਥੋੜ੍ਹਾ ਜਿਹਾ ਚਾਨਣ ਹੋ ਗਿਆ ਸੀ, ਪਰ ਸਾਡਾ ਅਸੀਂ ਨਾ ਕਿਸੇ ਜਦੋਂ ਬੰਦਾ ਵੇਸਲਾ ਬੈਠਾ ਹੋਵੇ ਨਾ, ਅਤੇ ਉਹਨੂੰ ਫਿਰ ਜਦੋਂ ਇਹੋ ਜਿਹਾ ਪ੍ਰੋਗਰਾਮ ਆ ਜਾਵੇ, ਉਹਨੂੰ ਸੋਚਦਾ ਕੋਈ ਨਹੀਂ ਵੀ ਕਰਾਂ ਕੀ, ਕਿੱਧਰ ਨੂੰ ਜਾਵਾਂ, ਕੀ ਦੱਸਾਂ। ਇੱਕ ਫੋਨ ਆਇਆ ਸੀ, ਤੁਹਾਡਾ ਮੁੰਡਾ ਬਾਹਰ ਹੈ। ਪਹਿਲਾਂ ਕਰਮਜੀਤ ਸੁਣੀ ਗਈ, ਸੁਣੀ ਗਈ, ਫਿਰ ਉਹਨੇ ਆਖਿਆ ਵੀ ਇਹ ਵੀ ਕੰਮ ਫਰੋਡ ਵਾਲਾ ਹੀ ਹੈ। ਉਹਨੇ ਸਿੱਧਾ ਹੀ ਕਹਿ ਤਾ, ਉਹ ਨਹੀਂ ਮੇਰੇ ਤਾਂ ਅਜੇ ਜਵਾਕ ਨਿੱਕੇ ਨਿੱਕੇ, ਫਿਰ ਫੋਨ ਕੱਟ ਗਿਆ। ਸੋ ਵੀਰੋ ਬਚ ਕੇ ਰਿਹਾ ਕਰੋ, ਠੀਕ ਹੈ ਜੀ। ਅਤੇ ਠੱਗੀਆਂ ਠੋਰੀਆਂ ਹੁਣ ਬਹੁਤ ਜ਼ਿਆਦਾ ਚੱਲ ਪਈਆਂ, ਥੋੜ੍ਹੀਆਂ ਨਹੀਂ। ਅਤੇ ਮੈਂ ਤਾਂ ਵਾਲ ਵਾਲ ਅੱਜ ਉਸ ਵੀਰ ਦਾ ਵੀ ਧੰਨਵਾਦ ਕਰਦਾ, ਹੋਰ ਭੈਣਾਂ ਭਰਾਵਾਂ ਲਈ ਜਿਨ੍ਹਾਂ ਮੈਂ ਫੋਨ ਬਾਈ ਬਲਜੀਤ ਨੂੰ ਕੀਤਾ, ਮੇਰਾ ਦੋਸਤ ਆ, ਮੇਰਾ ਮਸ਼ੇਰ ਵੀ ਹੈ, ਮੈਂ ਉਹਨੂੰ ਵੀ ਫੋਨ ਕੀਤਾ। ਮੈਨੂੰ ਆਂਹਦਾ ਪੈਸੇ ਦੀ ਕੋਈ ਦਿੱਕਤ ਨਹੀਂ, ਕਾਸੇ ਦੀ ਕੋਈ ਨਹੀਂ, 6000 ਰੁਪਈਆ ਚੱਕ ਪਾ ਲਾ, ਪਰ ਮਿਲਣਾ ਕੱਖ ਨਹੀਂ। ਮੈਂ ਕਿਹਾ ਹੈਂ? ਆਂਹਦਾ ਲੈ ਕੇ। ਉਹ ਆਂਹਦਾ ਨਾ, ਇਹ ਸਭ ਗੱਲਾਂ ਉਹ ਉਹਦੇ ਨਾਲ ਵੀ ਦੋ ਵਾਰੀ ਹੋਈ, ਆਂਹਦਾ ਮੇਰੇ ਨਾਲ ਵੀ ਹੋਈ। ਮੁੜ ਕੇ ਤਾਂ ਭਰਾਵਾ ਆਂਹਦਾ ਮੇਰਾ ਸਹੀ ਪਿੱਛੇ ਦਿਮਾਗ ਹੀ ਖੁੱਲ੍ਹ ਗਿਆ, ਅਤੇ ਅਗਾਂਹ ਉਹਨੇ ਮੇਰਾ ਵੀ ਦਿਮਾਗ ਖੋਲ੍ਹਤਾ।
ਕੋਈ ਚੱਕਰ ਨਹੀਂ, ਮੈਂ ਕੋਈ ਲੋੜ ਨਹੀਂ, ਜਿਹਨੇ ਭੈਣ ਭਰਾ ਨੇ ਮਦਦ ਕਰਨੀ ਹੈ ਪੜਕ ਦੇਣਾ ਤੇਰੇ ਘਰੇ ਜਾ ਆ ਜਾਣਾ ਸਾਰਾ ਕੁਛ। ਐਡਾ ਨਾ ਸੋਚਿਆ ਕਰ ਤੇ ਇੱਕ ਮਗਰ ਨਾ ਪਿਆ ਕਰ, ਇੱਕ ਕਿਸੇ ਨੂੰ ਪ੍ਰੂਫ ਨਾ ਭੇਜ, ਭੈਣ ਭਰਾ ਤੋਂ ਜਾਣੇ ਪਛਾਣੇ ਤੋਂ ਬਗੈਰ।
ਸਾਨੂੰ ਤਾਂ ਕੂਲਰ ਵਾਸਤੇ ਜ਼ਿਆਦਾ ਮੁਸ਼ਕਲ ਸੀਗੀ ਵੀ ਚਲੋ ਕੂਲਰ ਆ ਜਾਊਗਾ, ਵੀ ਥੋੜੀ ਜਿਹੀ ਕਿਰਪਾ ਕਰ ਦਿਓ। ਅਸੀਂ ਤਾਂ ਬਾਹਲੇ ਵੀ ਨਹੀਂ, ਅਸੀਂ ਆਖਿਆ ਨਾ ਚਲੋ 10-20 ਹਜ਼ਾਰ।
ਕਰਮਜੀਤ ਮਗਰ ਕਰੀ ਗਈ, ਹਾਂਜੀ ਜੀ 10 ਕੁ 12 ਹਜ਼ਾਰ ਦਾ ਕੂਲਰ ਆਉਂਦਾ ਤੇ ਬਾਕੀ 10-15 ਹੋਰ ਪਾ ਦਿਓ, 20 ਕੁ 25 ਹੋ ਜਾਊਗਾ, 30 ਕੁ ਪਾ ਦਿਓ।
ਹਾਂ।
ਉਹ ਪਤਾ ਕੀ ਬੋਲਿਆ, ਆਂਦਾ ਨਾ ਅਸੀਂ 20 ਪਾਈਏ ਨਾ 30 ਪਾਈਏ, ਤੁਹਾਨੂੰ ਅਸੀਂ ਲੱਖ ਰੁਪਈਆ ਪਾਉਣਾ। ਕਰਮਜੀਤ ਦੇ ਸਾਈਕਲ ਹੀ ਆਏ ਨੂੰ ਦੇ ਆਏ ਨੂੰ। ਫਿਰ ਅਸੀਂ ਖਾਤੇ ਪਿੱਛੇ ਲੜ ਪਏ। ਉਹ ਆਂਹਦੇ ਖਾਤਾ ਮੈਂ ਆਪਦਾ ਦੇਣਾ, ਮੈਂ ਕਿਹਾ ਮੈਂ ਦੇਣਾ। ਤੇ ਦੇ ਤੇਰੇ ਦੀ ਸਾਈਕਲ, ਮੇਰੀ ਕਾਪੀ ਉੱਧਰ, ਆਪਦੀ ਕਾਪੀ ਇੱਧਰ, ਮੇਰੇ ਫੋਨ ਤੇ ਫੋਨ ਆਵੇ, ਮੇਰੇ 'ਚ ਲੱਖ ਪਊਗਾ। ਚੱਲ ਭਾਈ ਫਿਰ ਮੈਂ ਕਿਹਾ ਇਹ ਨਾ 2:30 ਵਜੇ ਸੌਂ ਗਈ,
ਭੇਜਿਆ ਕਿੱਥੇ, ਭੇਜਿਆ ਕਿੱਥੇ ਦਮਣੀ।
ਮੈਂ ਸੌਂ ਗਈ 2:30 ਵਜੇ ਤੇ ਮੈਂ ਨਾ ਉਹੀ ਫੋਨ ਚੱਕ ਕੇ ਕਰਨ ਲੱਗ ਗਿਆ। ਮੈਂ ਕਿਹਾ ਹਾਂਜੀ ਹਾਂਜੀ, ਵਾਈਫ ਵੀ ਆਂਦੀ ਸੀ ਮੇਰੇ ਖਾਤੇ 'ਚ ਪਵਾਉਣਾ ਲੱਖ ਰੁਪਈਆ। ਉਹ ਆਂਦੇ ਹਾਂ 2 ਲੱਖ ਪਾ ਦਿਆਂਗੇ, ਕਿਸੇ ਦਾ ਫੋਨ ਨਹੀਂ ਫਾਨ ਨਹੀਂ ਕੁਛ ਨਹੀਂ। ਇਹ ਜਮਾਂ ਸੀਟ ਪਰ ਸਿੱਧੀ ਖੜੀ ਹੋ ਗਈ। ਆਂਦੀ ਮੈਂ ਲਿਆਵਾਂ ਕਾਪੀ। ਮੈਂ ਕਿਹਾ ਜਿਹੜੇ ਮੇਰੇ ਅਕਾਊਂਟ 'ਚ ਆਏ ਉਹਦਾ ਵੇਖ ਲਾ। ਦੇ ਤੇਰੇ ਇੰਨੀ ਖੁਸ਼ੀ ਖੁਸ਼ੀ ਨਾਲ ਮੂੰਹ ਲਾਲ ਹੋ ਗਿਆ ਸੀ ਇਹਦਾ। ਮੈਂ ਕਿਹਾ ਉਹ ਕਿਤੇ ਕਿਤੇ ਹੈ, ਜਿੱਥੇ ਹੈਗਾ ਹੈਗਾ, ਜਿੱਥੇ ਨਹੀਂ ਨਹੀਂ ਹੈ। ਸੋ ਇੰਨਾ ਬਹੁਤ ਫਾਇਦਾ ਹੋ ਗਿਆ ਤੇ ਆਪਦੇ ਅਸੀਂ ਬਾਇਓਡਾਟਾ ਸਾਰਾ ਭੇਜ ਦਿੱਤਾ, ਫਰਕ ਇੰਨਾ ਹੀ ਪੈ ਗਿਆ। ਤੇ ਨਹੀਂ ਭੈਣ ਭਰਾਵਾਂ ਨੇ ਸਾਨੂੰ ਬਹੁਤ ਜਾਣੀ ਕਿ ਜਿਨ੍ਹਾਂ ਦਾ ਸਹਿਯੋਗ ਮੈਂ ਮਿਲਾਇਆ, ਇੱਥੇ ਬਹੁਤ ਚਿਰ ਤੋਂ ਆਉਂਦੇ ਆ ਸਾਡੇ ਮੇਜਰ ਸਿੰਘ ਡਾਕਟਰ ਸਾਹਿਬ ਮੋਗੇ ਤੋਂ, ਉਹਨਾਂ ਨਾਲ ਕਨੈਕਟ ਕੀਤਾ। ਉਹ ਆਂਹਦੇ ਤੁਸੀਂ 2 ਵਜੇ ਆ ਜਾਇਓ, ਫਿਰ ਆਪਾਂ ਗੱਲਬਾਤ ਵੇਖਾਂਗੇ। ਉਹਦੇ ਉਹਨਾਂ ਕੋਲੇ ਮੈਥੋਂ ਜਾਇਆ ਨਹੀਂ ਗਿਆ, ਨਹੀਂ ਮੈਂ ਜਾ ਵੜਨਾ ਸੀ। ਅਤੇ ਉਹ ਫਿਰ ਉਦੋਂ ਨੂੰ ਬੱਚੇ ਆ ਗਏ, ਇਹ ਆਂਹਦੀ ਜੇ ਤੂੰ ਉੱਠ ਗਿਆ ਤੇ ਨਾਲੇ ਹੱਸੀ ਜਾਵੇ, ਨਾਲੇ ਆਂਹਦੀ ਮੈਨੂੰ ਕੀ ਪਤਾ ਬਾਹਰ ਦੀ ਬਾਹਰ ਤੂੰ ਕਿੰਨੇ ਅਕਾਊਂਟ 'ਚ ਪਵਾ ਲੈਣੇ। ਮੈਂ ਕਿਹਾ ਇਹ ਵੀ ਠੀਕ ਹੈ। ਆਂਹਦੀ ਮੈਨੂੰ ਜਦੋਂ ਫੋਨ ਆਇਆ ਮੈਨੂੰ ਦੱਸੀ ਵੀ ਘਰੇ ਆ ਕੇ ਗੱਲ ਕਰੀ। ਮੈਂ ਕਿਹਾ ਚੰਗਾ। ਮੈਂ ਰਾਹ 'ਚ ਆਉਂਦੇ ਨੇ ਪਲੇਨ ਬਣਾਇਆ, ਮੈਂ ਕਿਹਾ ਵੀ ਮੈਨੂੰ ਤਾਂ ਫੋਨ ਆ ਗਿਆ ਵੀ ਤੁਹਾਨੂੰ ਰਾਤ ਨੂੰ 12:30 ਵਜੇ 2 ਲੱਖ ਰੁਪਈਆ ਆ ਜਾਊਗਾ। ਆਂਹਦੀ ਫਿਰ ਮੇਰਾ ਖਾਤਾ ਵੀ ਦੇ ਦੇ। ਮੈਂ ਕਿਹਾ ਰਹਿਣ ਦੇ, ਜਿਹੜੇ ਚਾਰ ਚੱਲੜਾ ਉਹ ਵੀ ਜਾਣਗੇ।
ਇਹਨੂੰ ਮਸ਼ੀਨ ਤੇ ਰੱਖ ਦੇ ਆ ਲੈ, ਮੈਂ ਨਾ ਭਾਂਡੇ ਧੋ।
ਬਾਕੀ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਪਰਮਾਤਮਾ ਤੰਦਰੁਸਤੀ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ। ਅਸੀਂ ਵੀ ਖੁਸ਼ ਹਾਂ ਜੀ, ਤੁਸੀਂ ਵੀ ਖੁਸ਼।
ਸਾਰੇ ਭੈਣ ਭਰਾ ਐ ਜੇ ਫਰਾਡ ਲੋਕਾਂ ਤੋਂ ਜ਼ਰੂਰ ਬਚੋ, ਸਾਰੇ ਭੈਣ ਭਰਾ ਬਚ ਕੇ ਰਹੋ।
ਹਾਂਜੀ, ਬਚ ਕੇ ਰਹੋ ਜੀ ਆ ਫਰੋਡਾਂ ਤੋਂ।
ਜਿਵੇਂ ਵੀ ਫੋਨ ਆਉਂਦਾ ਉਹਦੀ ਇਨਕੁਆਇਰੀ ਜ਼ਰੂਰ ਕਰੋ ਪਹਿਲਾਂ।
ਬਾਕੀ ਜੀ ਹੁਣ ਤੁਸੀਂ ਸਾਡੇ ਚਿਹਰੇ ਵੀਡੀਓ 'ਚ ਵੇਖ ਲਏ ਆ, ਠੀਕ ਹੈ ਜੀ। ਜਦੋਂ ਸਾਡੇ ਅਕਾਊਂਟ 'ਚ ਆਏ ਉਦੋਂ ਸਾਡੇ ਚਿਹਰੇ ਕੱਲ੍ਹ ਨੂੰ ਵੇਖੋ ਇੱਥੇ ਕੀ ਕੁਝ ਬਣਦਾ ਜੁੜਦਾ, ਠੀਕ ਹੈ ਜੀ। ਇਹ ਐਵੇਂ ਫਾਲਤੂ ਗੱਲਾਂ ਨੇ ਜੀ।
ਇਹ ਪਹਿਲੀ ਗੱਲ ਤਾਂ
ਬਾਕੀ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਜਦੋਂ ਇਹ ਫਰਾਡ ਹੀ ਤਾਂ ਸੀਗਾ ਤਾਂ ਫਿਰ ਆਪਾਂ ਬੈਂਕ ਦੇ ਨੰਬਰ 'ਤੇ ਕਾਹਤੋਂ ਪਾਉਣਾ ਅਤੇ ਨਾਲੇ ਉਹ ਪੈਸੇ ਕਿਹਨੇ ਦੇਣੇ ਆਪਾਂ ਨੂੰ? ਆਪਾਂ ਨੂੰ 6-6 ਹਜ਼ਾਰ ਰੁਪਇਆ ਤਾਂ ਉਹਨਾਂ ਨੇ ਲੈ ਲੈਣਾ ਵਾ, ਹੁਣ ਦੇਣਾ ਤਾਂ ਹੈ ਨਹੀਂ ਗਾ।
ਮੈਂ ਤਾਂ ਬਹੁਤ ਐਂ ਸੋਚ ਰਿਹਾ ਸੀ, ਮੈਂ ਕਿਹਾ ਜਦੋਂ 1.5 ਲੱਖ ਆ ਗਿਆ ਨਾ, ਬੱਚਿਆਂ ਨੂੰ ਚੰਗੇ ਜਿਹੇ ਹੋਟਲ 'ਚ ਖਵਾ ਕੇ ਲਿਆਵਾਂ।
ਆਪਾਂ ਗਏ ਵੀ ਆ ਇੱਕ ਵਾਰ।
ਆਰੇ ਚੰਗੇ ਜਿਹੇ ਹੋਟਲ 'ਚ ਕੇ ਖਵਾ ਕੇ ਲਿਆਵਾਂਗੇ। ਕਰਮਜੀਤ ਗੇੜੇ ਨਾਲ ਮੈਨੂੰ ਫੋਨ ਦੇਈ, ਫੋਨ ਦੇਈ। ਮੈਂ ਕਿਹਾ ਲੈ ਇਹਨੇ ਰਾਤ ਨੂੰ ਸੌਣਾ ਨਹੀਂ। ਇਹਨੇ ਮਾਰੀ ਚੂਹੀ, ਚੂਹੀ ਕੀ ਮਾਰੀ ਆ ਉਹ ਉਹਦੇ ਨਾਲ ਝਾੜੂ ਨਾਲ ਛੱਟ ਲਈ ਚੂਹੀ ਇਹਨੇ ਸਾਈਕਲੀ ਤੇ। ਚਲੋ ਜੀ, 12:30 ਦੇ 12:45 ਵਜੇ ਇਹਦੀ ਆਏ ਬਾਂਹ ਚੱਕੀ ਸੁੱਤੀ ਪਈ ਦੀ, ਚੂਹੀ ਲੰਘ ਗਈ, ਚੂਹੀ ਚੂਹੀ ਮਨੀ ਮਨੀ ਮਾਰੀ ਬੁਰਸ਼, ਮਣੀ ਮਣੀ ਮਾਰੀ। ਮੈਂ ਕਿਹਾ ਮੇਰੇ ਨਾ ਧਰ ਦੇ ਕੇ। ਉਹ ਮੈਂ ਕਿਹਾ ਤੂੰ ਕਿੱਥੇ ਫਿਰਦੀ ਆ ਫਲੂਣਿਆਂ ਨੂੰ? ਹਾਂ ਹਾਂ ਹਾਂ। ਮੈਂ ਕਿਹਾ ਵੀ ਤੈਨੂੰ ਕੀ ਹੋ ਗਿਆ? ਆਂਦੀ ਲੈ ਚੂਹੀ ਭੱਜ ਗਈ। ਮੈਂ ਕਿਹਾ ਰੱਬ ਦੇ ਵਾਸਤੇ 1:30 ਵਜੇ ਐਵੇਂ ਹੀ ਚੂਹੀ ਭੱਜ ਗਈ ਹੈਂ। ਮੈਨੂੰ 12:30 ਵਜੇ ਠਾ ਕੇ ਤੇ 15 ਮਿੰਟਾਂ ਬਾਅਦ ਆਪ ਘਰਾੜੇ ਮਾਰਨ ਲੱਗ ਗਈ। ਲੈ ਸੋ ਮੈਂ ਤਾਂ ਇਹ ਆਖਣਾ ਵੀ ਭਾਈ ਤੂੰ ਕੁਛ ਆਈ ਜਾਵੇ, ਤੂੰ ਕਿਸੇ ਨੂੰ ਕੁਝ ਨਹੀਂ ਕਹਿਣਾ।
ਅਸੀਂ ਤਾਂ ਰਾਤ ਨੂੰ ਅਸੀਂ ਤਾਂ ਰੋਮ ਨਾਲ ਸੁੱਤੇ ਹੁੰਦੇ ਆ ਤੇ ਅਸੀਂ ਤੁਹਾਡਾ ਪਤਾ ਨਹੀਂ ਕੀ ਚੱਲੀ ਜਾਂਦਾ ਰਹਿੰਦਾ।
ਅਸੀਂ ਤਾਂ ਰਾਤਾਂ ਕੱਟਦੇ ਆਂ ਭਰਾਵਾ। ਹਾਂ, ਮੈਨੂੰ ਤਾਂ ਹਾਸਾ ਆਵੇ ਤੇ ਮੈਂ ਅੱਜ ਇਹਨੂੰ ਦੱਸਤਾ, ਮੈਂ ਕਿਹਾ ਵੀ ਜੇ ਹੁਣ ਬਈ ਰਾਤ ਨੂੰ ਰੌਲਾ ਰੂਲਾ ਪਾਇਆ ਵੀ ਉਹ ਸੱਪ ਆ ਗਿਆ, ਬਿੱਲੀ ਆ ਗਈ, ਕੁੱਤਾ ਆ ਗਿਆ, ਉਹ ਨਹੀਂ ਕਹਿਣਾ ਮੈਂ ਭੈਣ ਭਰਾਵਾਂ ਨੂੰ।
ਹੂੰ।
ਤੇ ਹੁਣ ਮੈਂ ਬੈਠੇ ਆ ਨਾ ਵਧੀਆ, ਕਿੰਨੇ ਸੋਹਣੇ ਲੱਗਦੇ ਆ।
ਹੂੰ।
ਦੇਖੋ ਹਜੇ ਥੋੜਾ ਜਿਹਾ ਪਰੇ ਨੂੰ ਆ ਭਰਾ ਨੂੰ, ਹੁਣ ਉਹਨਾਂ ਨੂੰ, ਹਾਂ ਇੱਥੇ ਫੋਟੋ ਕਲੀਅਰ ਆਉਂਦੀ ਹੈ, ਵੇਖੋ।
ਹੱਥ।
ਬਾਕੀ ਜੀ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬਾਕੀ ਜਿਹੜਾ ਇਹਨੂੰ ਸੁਪਨਾ ਆਵੇ ਉਹ ਸੱਚ ਹੁੰਦਾ ਹੁੰਦਾ। ਇਹਨੂੰ ਸੱਪ ਦਾ ਸੁਪਨਾ ਆਵੇ ਨਾ, ਉਹ ਦੂਜੇ ਦਿਨ ਸੱਪ ਆ ਹੀ ਜਾਂਦਾ ਹਨਾ।
ਜੇ ਕਈ ਵਾਰ ਸੱਪ ਆ ਜੇ ਘਰੇ ਹਨਾ, ਮੈਨੂੰ ਰਾਤ ਨੂੰ ਸੁਪਨਾ ਆਈ ਜਾਂਦਾ ਹੁੰਦਾ ਸੱਪ ਆ ਗਿਆ, ਤੇ ਜਦੋਂ ਮੈਂ ਉੱਠ ਕੇ ਦੇਖੂੰਗੀ ਸੱਚੀ ਆਇਆ ਹੁੰਦਾ।
ਮੂਹਰੇ ਹੀ ਖੜਾ ਹੁੰਦਾ ਇਹਦੇ, ਜਿੰਨੇ ਵਾਰੀ ਸੱਪ ਖੜਾ ਇਹਦੇ ਮੂਹਰੇ ਹੀ ਖੜੇ ਨੇ,
ਪਹਿਲਾਂ ਸੁਪਨੇ 'ਚ ਆਪਾਂ ਡਰ ਜਾਂਦੇ ਆ।
ਸਾਡੇ ਵਾਰ ਵੀ ਬਹੁਤ ਸੁਪਨਾ ਆਇਆ ਤਾ, ਪਰ ਸਾਡੇ ਸੱਪ ਨਹੀਂ ਆਇਆ। ਜਦੋਂ ਇਹਦਾ ਸੁਪਨਾ ਆਉਂਦਾ ਏ, ਪਰ ਸੱਪ ਜ਼ਰੂਰ ਆਉਂਦਾ ਹੈ।
ਉਦੋਂ ਪੂਰਾ ਹੁੰਦਾ ਹੀ ਹੁੰਦਾ।
ਪਤਾ ਨਹੀਂ ਇਹਦੇ ਸੁਪਨੇ 'ਚ ਹੈ ਇਹੋ ਜਿਹੀ ਚੀਜ਼ ਕੀ ਕਿ ਜਿਹੜਾ ਸੱਪ ਹੀ ਆਉਂਦਾ ਹੈ।
ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਪਰਮਾਤਮਾ ਤੰਦਰੁਸਤੀ ਬਖਸ਼ੇ ਜੀ, ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। YouTube family ਦਾ ਵੀ ਬਹੁਤ ਬਹੁਤ ਧੰਨਵਾਦ, ਨਵੇਂ ਜੁੜੇ ਭੈਣ ਭਰਾਵਾਂ ਦਾ ਵੀ ਤਹਿ ਦਿਲੋਂ ਧੰਨਵਾਦ।
ਸਾਰੇ ਜੀ ਦੋਨੇ ਚੈਨਲਾਂ,
ਪਰ ਸਾਰੇ ਭੈਣ ਭਰਾ ਇਹੋ ਜਿਹੇ ਫੋਨ ਕਾਲਾਂ, ਫੋਨ ਫਰੋਡਾਂ ਤੋਂ ਜ਼ਰੂਰ ਬਚਿਓ। ਅੱਜ ਅਸੀਂ ਬਾਲ ਬਾਲ ਬਚੇ। ਉਸ ਭਰਾ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹਨੇ ਸਾਨੂੰ ਆ ਕੇ ਦੱਸਤਾ ਵੀ ਇਹ ਫਰੋਡ ਹੈ, ਤੇ ਨਹੀਂ ਹੋ ਸਕਦਾ ਜੇ ਉਹ ਨਾ ਆਉਂਦਾ, ਅਸੀਂ ਸਾਰਾ ਕੁਛ ਆਪਦਾ ਭੇਜ ਦੇਣਾ ਸੀ। ਤੇ ਸੋ ਗਲਤੀ ਅਸੀਂ ਵੀ ਮੰਨਦੇ ਵੀ ਛੇਤੀ ਕਰ ਗਏ ਤੇ ਬਚ ਗਏ ਜੀ ਅਸੀਂ।
ਸਾਡੇ ਦੋਨਾਂ ਚੈਨਲਾਂ ਨੂੰ
ਮਹਾਰਾਜ ਵੱਲੋਂ, ਸੱਚੇ ਪਾਤਸ਼ਾਹ ਵੱਲੋਂ ਉਹਨੇ ਬਚਾ ਲਿਆ।
ਵਾਹਿਗੁਰੂ ਬਾਬੇ ਨੇ ਬਚਾਤਾ।
ਬਾਕੀ ਤੁਹਾਡੀਆਂ ਦੁਆਵਾਂ ਜੀ, ਸੱਚੇ ਪਾਤਸ਼ਾਹ ਨੇ ਤੰਦਰੁਸਤੀ ਬਖਸ਼ੀ।
ਹੁਣ ਇਹ ਤੋਂ ਮੁੜ ਕੇ ਨਹੀਂ ਕੋਈ ਵੀ ਇਹ ਜਿਹਾ ਫਰਾਡ ਫੋਨ ਨਹੀਂ ਸੁਣਨਾ ਤੁਸੀਂ ਵੀ।
ਅਸੀਂ ਜੀ ਇਹ ਜਿਹਾ ਕਾਲ ਨਾ ਚੱਕਣਾ। ਹਾਂਜੀ, ਇਹ ਜਿਹਾ ਫਰੂਟ ਫੋਨ ਆਵੇ ਤੁਹਾਨੂੰ, ਤੁਸੀਂ ਬਿਲਕੁਲ ਸੁਣ ਲਓ, ਕੋਈ ਚੱਕਰ ਨਹੀਂ, ਸੁਣ ਲਓ।
ਜਿਹੜਾ ਨੰਬਰ ਬਸ ਨੰਬਰ
ਪਹਿਲਾਂ ਤਾਂ ਉਹ ਆਪ ਹੀ ਝੂਠ ਮਾਰ ਦਿੰਦੇ ਆ, ਲੋੜ ਹੀ ਨਹੀਂ ਪੈਂਦੀ। ਠੀਕ ਹੈ ਜੀ। ਬਾਕੀ ਜੇ ਤੁਹਾਨੂੰ ਉਂਝਲਾਂ 'ਚ ਪਾਵੇ, ਤੁਸੀਂ ਆਪ ਹੀ ਸਮਝ ਲੈਣਾ। ਤੇ ਧੰਨਵਾਦ ਹੈ ਭੈਣ ਭਰਾਵਾਂ ਦਾ, ਖਾਸ ਕਰਕੇ ਬਾਹਲੇ ਤੋਂ ਬਾਹਲਾ ਭੈਣਾਂ ਦਾ, ਮਾਤਾਵਾਂ ਦਾ, ਬੱਚਿਆਂ ਦਾ, ਬਜ਼ੁਰਗਾਂ ਦਾ, ਵੀਰਾਂ ਦਾ, ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਜੀ।
ਨਾਲੇ ਜੀ ਸਾਡੇ ਦੋਨਾਂ ਚੈਨਲਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ ਭੈਣ ਭਰਾ। ਜਿੰਨੇ ਤੁਸੀਂ ਸਾਡੇ ਦੋਨਾਂ ਚੈਨਲਾਂ ਨੂੰ ਸਪੋਰਟ ਕਰਾਂਗੇ, ਅਸੀਂ ਉਨੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਾਂਗੇ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਾਡੇ ਚੈਨਲ ਦੀ ਜ਼ਰੂਰ ਸਪੋਰਟ ਕਰਿਓ, ਅਸੀਂ ਤੁਹਾਡਾ ਉਨਾ ਹੀ ਧੰਨਵਾਦ ਕਰਾਂਗੇ ਜੀ।